ਪਿਆਰ ਭਰੀ ਸਤਿ ਸ੍ਰੀ ਅਕਾਲ। ਕਿਸੇ ਨੇ ਐਡ ਲਾਉਣੀ ਤਾਂ ਵਾਲੇ ਪਾਸੇ ਪੋਸਟਰ ਤੇ ਨੰਬਰ ਚੱਲੀ ਜਾਂਦਾ। ਪੰਜ ਤੋਂ ਸੱਤ ਫੋਟੋਆਂ ਭੇਜ ਦਿਆ ਕਰੋ। Video like, share, comment, channel follow ਕਰ ਦਿਆ ਕਰੋ। ਆਪਾਂ ਲੈ ਕੇ ਆਏ ਚਾਰ ਚੀਜ਼ਾਂ, ਵੀਡੀਓ ਸਾਰੀ ਵੇਖੋ, ਸਕਿੱਪ ਨਾ ਕਰਿਓ। ਕੋਈ ਰੀਪਰ ਆ, ਜੀਰੋ ਡਰਿਲ ਆ, ਟਰਾਲੇ ਆ ਤੇ ਟਰਾਲੀਆਂ ਤੇ ਕੋਕਾ ਪੀਸ ਸਮਾਨ ਆ। ਤੇ 13 6.5 ਦੀ ਟਰਾਲੀ ਆ, ਪੰਪ ਲੱਗਿਆ ਵਾ। ਕਿਸੇ ਵੀਰ ਭਾਈ ਨੇ ਲੈਣੀ ਵੀ ਤਾਂ ਸੰਪਰਕ ਕਰ ਸਕਦੇ, ਜੈਕ ਵਾਲੀ। ਤੇ ਏਰੀਆ ਹੈਗਾ ਸ੍ਰੀ ਅੰਮ੍ਰਿਤਸਰ ਤੇ ਪਿੰਡ ਲੋਪੋ, ਲੋਪੋ ਪਿੰਡ ਦੇ ਵਿੱਚ ਖੜ੍ਹੀ ਆ ਤੇ ਜ਼ਿਲ੍ਹਾ ਅੰਮ੍ਰਿਤਸਰ ਆ ਤੇ ਲੋਪੋ ਪਿੰਡ ਆ ਵੀਰ ਦਾ। ਤੇ 8 ਇੰਚੀ ਗਾਡਰਾਂ 'ਚ ਆ, 8 ਨੜੀ ਹੱਬ 'ਚ ਆ, 4 ਇੰਚੀ ਹਿੱਸੇ 'ਚ ਆ, ਸਿੰਗਲ ਜੈਕ ਲੱਗਿਆ ਵਾ ਇਹਨੂੰ ਤੇ ਲਿਫਟ ਵਾਲੀ ਟਰਾਲੀ ਆ ਇਹ। 3 ਫੁੱਟ ਬੈੱਡ ਆ, 2 ਫੁੱਟ ਵਾੜ ਆ ਤੇ ਪੂਰੀ ਵਧੀਆ ਟਰਾਲੀ ਆ। ਕਿਸੇ ਵੀਰ ਭਾਈ ਨੇ ਲੈਣੀ ਹੋਵੇ ਵੀਰ ਸੰਪਰਕ ਕਰ ਸਕਦੇ ਆ। ਤੇ ਟਾਇਰ ਤੁਸੀਂ ਵੇਖ ਹੀ ਸਕਦੇ ਆ ਕਿਹੋ ਜਿਹੇ ਆ ਤੇ ਪੂਰੀ ਵਧੀਆ ਹੈਵੀ ਤੋਂ ਭਾਰੀ ਟਰਾਲੀ ਬਣੀ ਵੀ ਆ, ਪੂਰੀ ਭਾਰੀ ਟਰਾਲੀ ਆ ਤੇ 13 6.5 ਦੀ ਟਰਾਲੀ ਆ। ਤੇ ਇਹਦਾ ਕੋਕਾ ਪੀ ਟਰਾਲੀ ਆ, 8 ਇੰਚੀ ਗਾਡਰ, 8 ਨੜੀ ਹੱਬ ਤੇ 4 ਇੰਚੀ, 5 ਇੰਚੀ ਹਿੱਸਾ। ਤੇ ਗਾਡਰ ਵੇਖ ਸਕਦੇ ਤੁਸੀਂ ਕਿਹੜੇ 8 ਇੰਚੀ ਕਿੰਨੇ ਮੋਟੇ ਆ। ਅੱਜ ਕੱਲ੍ਹ ਦੇ ਕਿਹੜੇ ਟਰਾਲੇ ਹੁਣ ਬਣ ਕੇ ਆਉਂਦੇ, ਉਹਨਾਂ ਦੇ ਮੁਕਾਬਲੇ 'ਚ ਆ 8 ਇੰਚੀ ਗਾਡਰ। 10 ਇੰਚੀ ਗਾਡਰਾਂ ਦੇ ਕਿਹੜੇ ਹੁੰਦੇ ਆ, ਉਹਨਾਂ ਦੀ ਕਾਲਰ ਪਤਲੀ ਹੁੰਦੀ ਸੀ, ਗਾਡਰ ਦੀ ਕਾਲਰ ਬਹੁਤ ਮੋਟੀ ਆ। ਪੂਰੇ ਮੋਟੇ ਕਾਲਰ ਦੂਜਾ ਲੱਗੇ ਵੇ ਆ ਗਾਡਰ ਤੇ 8 ਇੰਚੀ ਆਉਂਦਾ ਗਾਡਰ ਤੇ ਗਾਡਰ ਹੈ ਪੂਰੇ ਮੋਟੇ ਆ ਤੇ ਪੂਰੇ ਲੰਮੇ ਗਾਟੇ 'ਚ ਆ, ਮੱਛੀ ਹੁੱਕ 'ਚ ਨਹੀਂ, ਬਿਨਾਂ ਮੱਛੀ ਹੁੱਕ 'ਚੋਂ ਹੈ। ਤੇ ਇਹਦਾ ਰੇਟ ਫੋਨ ਤੇ ਕਰ ਸਕਦੇ, ਰੇਟ ਦੱਸਿਆ ਨਹੀਂ। ਤੇ ਜ਼ਿਲ੍ਹਾ ਅੰਮ੍ਰਿਤਸਰ ਤੇ ਪਿੰਡ ਲੋਪੋ, ਉੱਥੇ ਖੜ੍ਹੀ ਆ। ਦੋ ਟਰਾਲੀਆਂ ਇੱਕੇ ਵੀਰ ਕੋਲੇ, ਇੱਕੇ ਵੀਰ ਦਾ ਸਮਾਨ ਹੈ ਇਹ। ਇੱਕੇ ਵੀਰ ਦਾ ਸਮਾਨ ਲੈ ਕੇ ਆਏ ਆ ਆਪਾਂ। ਵੀਡੀਓ ਸਾਰੀ ਵੇਖੋ, ਸਕਿੱਪ ਨਾ ਕਰਿਓ। 12 6.5 ਦੀ ਟਰਾਲੀ ਆ, 12 ਦੀ, ਤੇ ਕਿਸੇ ਵੀਰ ਭਾਈ ਨੇ ਲੈਣੀ ਹੋਵੇ ਵੀਰ ਨਾਲ ਸੰਪਰਕ ਕਰ ਸਕਦੇ ਆ। 3 ਫੁੱਟ ਬੈੱਡ ਤੇ 2 ਫੁੱਟ ਵਾੜ ਤੇ ਮੱਛੀ ਹੁੱਕ 'ਚ ਟਰਾਲੀ ਆ ਤੇ ਪੰਪ ਵਾਲੀ ਟਰਾਲੀ 12 ਦੀ ਤੇ 12 6 ਦੀ। ਤੇ ਕਿਸੇ ਵੀਰ ਭਾਈ ਨੇ ਲੈਣੀ ਹੋਵੇ ਵੀਰ ਨਾਲ ਸੰਪਰਕ ਕਰ ਸਕਦੇ ਆ। ਇੱਕੇ ਵੀਰ ਦਾ ਸਮਾਨ ਹੈ ਇਹ ਤੇ ਪੂਰੀ ਵਧੀਆ ਟਰਾਲੀ ਆ। 8 ਇੰਚੀ ਗਾਡਰਾਂ 'ਚ ਹੀ ਇਹ ਆ ਤੇ 8 ਨੜੀ ਹੱਬ 'ਚ ਆ ਤੇ 4 ਇੰਚੀ ਹਿੱਸੇ 'ਚ ਆ ਤੇ ਪੰਪ ਇਹਨੂੰ ਵੀ ਲੱਗਿਆ ਵਾ ਕਿਸੇ ਵੀ ਤੇ ਵਧੀਆ ਟਰਾਲੀ ਆ। ਉਹ ਨਿੱਕਾ ਜਿਹਾ ਮੁੰਡਾ ਖੜ੍ਹਾ। ਤੇ ਕਿਸੇ ਵੀਰ ਭਾਈ ਨੇ ਲੈਣੀ ਹੋਵੇ ਵੀਰ ਨਾਲ ਸੰਪਰਕ ਕਰ ਸਕਦੇ ਆ। ਇਹਦਾ ਤੂੜੀ ਦਾ ਕੰਮ ਵੀ ਲੈ ਸਕਦੇ, ਉੱਤੇ ਜਾਲੀ ਲੱਗ ਸਕਦੀ ਆ ਟੋਪੀ ਬਣਾ ਕੇ, ਉਹਦੇ ਤੂੜੀ ਵਾਲਾ ਮੋਗਰਾ ਜਿਹਾ ਹੈਗਾ। ਤੇ ਕਿਸੇ ਕੋਕਾ ਪੀ ਟਰਾਲੀ ਸਾਰੀ ਜਾਣਕਾਰੀ ਜਿਹੜੀ ਫੋਨ ਲਾ ਕੇ ਲੈ ਸਕਦੇ ਆ। ਤੇ ਇਹਦਾ ਵੀ ਰੇਟ ਫੋਨ ਤੇ ਕਰ ਸਕਦੇ ਆ, ਰੇਟ ਦੱਸਿਆ ਨਹੀਂ ਮਾਲਕਾਂ ਨੇ। ਤੇ ਕੋਕਾ ਪੀ ਟਰਾਲੀ ਆ, ਮਾਲਕ ਵੀ ਦਾ ਨੰਬਰ ਉੱਤੇ ਚੱਲੀ ਆ, ਸਾਰੀ ਜਾਣਕਾਰੀ ਫੋਨ ਲਾ ਕੇ ਲੈ ਸਕਦੇ ਆ। ਪਿੰਡ ਪਿੰਡ ਲੋਪੋ ਤੇ ਜ਼ਿਲ੍ਹਾ ਅੰਮ੍ਰਿਤਸਰ। ਸਾਰੀ ਜਾਣਕਾਰੀ ਫੋਨ ਲਾ ਕੇ ਲੈ ਸਕਦੇ ਆ। ਇੱਕ ਮਿੰਟ ਜੀ, ਕੋਕਾ ਪੀਸ ਟਰਾਲੀ ਆ ਤੇ ਇਹਦਾ ਰੇਟ ਸਾਰੀਆਂ ਦਾ ਫੋਨ ਤੇ ਕਰ ਸਕਦੇ ਆ, ਰੇਟ ਦੱਸਿਆ ਨਹੀਂ। ਤੇ 12 6.5 6 ਦੀ ਟਰਾਲੀ, 12 6 ਦੀ। ਤੇ ਮਾਲਕ ਵੀ ਦਾ ਨੰਬਰ ਉੱਤੇ ਚੱਲੀ ਜਾਂਦਾ। ਆਏਂ ਨਹੀਂ ਪਤਾ ਵੀ ਨਵੀਂ ਤੇ ਪੁਰਾਣੀ ਹੈ, ਇਹ ਰੰਗ ਨਵਾਂ ਕੀਤਾ ਵਾ। ਉਹ ਤੋਂ ਨਹੀਂ ਫੋਨ ਲਾ ਕੇ ਜਾਣਕਾਰੀ। ਰੀਪਰ ਹੈਗਾ 5.5 ਫੁੱਟ ਲੰਮਾ ਚੌੜਾ ਇਹ ਤੇ ਪੂਰਾ ਵਧੀਆ ਰੀਪਰ ਆ, ਫੁੱਲ ਗੇਅਰਾਂ ਦੀ ਗਰੰਟੀ ਆ, ਕਰਚੇ ਵੱਢਣ ਵਾਲਾ ਰੀਪਰ। ਤੇ ਕਈ ਕਟਰ ਵੀ ਕਹਿ ਦਿੰਦੇ ਆ, ਅੰਮ੍ਰਿਤਸਰ ਵਾਲੇ ਤਾਂ ਕਟਰ ਕਹਿੰਦੇ ਇਹਨੂੰ, ਕਰਚੇ ਕੱਟਣ ਵਾਲਾ ਕਟਰ। ਤੇ ਪੂਰਾ ਵਧੀਆ ਫੁੱਲ ਗੇਅਰਾਂ ਦੀ ਗਰੰਟੀ ਆ, ਕਲਾਸ ਪੂਰਾ ਠੋਸ ਬਣਿਆ ਵਾ, ਸ਼ਾਫਟ ਦਾ ਕਲਾਸ ਆ। ਤੇ ਸਾਰੀ ਜਾਣਕਾਰੀ ਫੋਨ ਲਾ ਕੇ ਲੈ ਸਕਦੇ, ਪੂਰਾ ਚੱਲਦੀ ਹਾਲਤ 'ਚ ਆ। ਆਹ ਵੱਢ ਕੇ ਆਏ ਕਰਚੇ, ਉੱਤੇ ਪਰਾਲੀ ਪਈ ਆ, ਉਵੇਂ ਫੋਟੋ ਖਿੱਚ ਕੇ ਪਾਤੀਆਂ। ਇਹਦਾ ਵੀ ਰੇਟ ਫੋਨ ਤੇ ਕਰ ਸਕਦੇ, ਸਾਰੀ ਜਾਣਕਾਰੀ ਫੋਨ ਲਾ ਕੇ ਲੈ ਸਕਦੇ ਆ। ਕੋਕਾ ਪੀਸ ਟਰਾਲੀ ਆ, ਰੀਪਰ ਆ। 13 ਫੁੱਟੀ ਜੀਰੋ ਡਰਿੱਲ ਆ, 13 ਦੀ, ਸੌਰੀ ਵੀਰੇ ਕਹਿਣ ਦੀ, 13 ਦੀ, 13 ਦੀ ਜੀਰੋ ਡਰਿੱਲ ਆ, 13 ਪੂਰੀ ਤੇ ਡਬਲ ਖੁਰਨੀ ਚ ਆ ਇਹ। ਤੇ ਕਿਸੇ ਵੀਰ ਭਾਈ ਨੇ ਲੈਣੀ ਹੋਵੇ, ਵੀਰ ਨਾਲ ਸੰਪਰਕ ਕਰ ਸਕਦੇ ਆ। ਤੇ ਪੂਰੀ ਚੱਲਦੀ ਹਾਲਤ 'ਚ ਆ, ਪੂਰੇ ਪਿਸਤੌਲ ਕੰਮ ਕਰਦੇ ਇਹਦੇ ਤੇ 13 ਪੂਰੀ ਆ। ਤੇ ਸਾਰੀ ਜਾਣਕਾਰੀ ਫੋਨ ਲਾ ਕੇ ਲੈ ਸਕਦੇ ਆ। ਇਹਦਾ ਵੀ ਰੇਟ ਦੱਸਿਆ ਨਹੀਂ, ਰੇਟ ਫੋਨ ਤੇ ਕਰ ਸਕਦੇ ਆ। ਮਾਲਕ ਵੀ ਦਾ ਨੰਬਰ ਉੱਤੇ ਚੱਲੀ ਜਾਂਦਾ। ਕੋਕਾ ਪੀਸ ਇਹ ਵੀ ਜੀਰੋ ਡਰਿੱਲ ਆ ਤੇ ਪਿਸਤੌਲ ਸਤੌਲ ਸਭ ਕੁਛ ਕੰਮ ਕਰਦੇ ਆ। ਤੇ ਆਪਾਂ ਰੇਟ ਦੀ ਗੱਲ ਕਰੀਏ, ਰੇਟ ਇਹਦਾ ਵੀ ਨਹੀਂ ਦੱਸਿਆ। ਵੀਡੀਓ ਕੋ like, share, comment, channel follow ਕਰ ਦਿਓ। ਓਏ ਵੀਰ, like, share, comment, channel follow ਕਰ ਦਿਓ।